ਦੋ ਜਗ੍ਹਾ ਦੇ ਉੱਤੇ ਚੰਡੀਗੜ੍ਹ ਦੀ ਭਾਜਪਾ ਦੀ police ਤੇ ਹਰਿਆਣੇ ਦੀ police ਨੇ ਨਾਲ ਰਲ ਕੇ ਕੁਝ ਥਾਵਾਂ ਦੇ ਉੱਤੇ ਲਾਠੀ ਚਾਰਜ ਕੀਤਾ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਇਹ ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪੁਆਇੰਟ ਤੇ ਮੈਂ ਖੜਾ, ਇਸੇ ਪੁਆਇੰਟ ਦੀ ਉਹ video ਹੈ ਜਿਸ ਬੇਸਿਸ ਤੇ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਜਾ ਰਹੀ ਹੈ ਕਿ haryana police ਨੇ ਕੋਈ ਨਾਕਾਬੰਦੀ ਕੀਤੀ ਸੀ।
ਚੰਡੀਗੜ੍ਹ ਸਾਡਾ ਹੈ, ਸਾਡਾ ਹੈ, ਸਾਡਾ ਹੈ। ਚੰਡੀਗੜ੍ਹ ਸਾਡਾ ਹੈ, ਸਾਡਾ ਹੈ, ਸਾਡਾ ਹੈ।
ਦੇਖਿਆ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਪੰਜਾਬ police ਦੇ ਦਾਅਵੇ ਵਿੱਚ ਕਿੰਨਾ ਫਰਕ ਹੈ। ਚੰਡੀਗੜ੍ਹ ਵਿੱਚ haryana police ਦੇ ਦਾਖਲ ਹੋਣ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਹੈ ਕਿ haryana police ਨਾ ਕੇਵਲ ਚੰਡੀਗੜ੍ਹ ਵਿੱਚ ਦਾਖਲ ਹੋਈ, ਸਗੋਂ ਉਹਨਾਂ ਲਾਠੀਚਾਰਜ ਅਤੇ ਨਾਕੇਬੰਦੀ ਵੀ ਕੀਤੀ। ਉਧਰ ਇਸੇ ਸਰਕਾਰ ਵੱਲੋਂ ਹਰਚਰਨ ਸਿੰਘ ਭੁੱਲਰ ਦੀ ਥਾਂ ਉੱਤੇ ਰੋਪੜ ਰੇਂਜ ਦੇ ਡੀਆਈਜੀ ਲਾਏ ਗਏ ਨਾਨਕ ਸਿੰਘ haryana police ਦੇ ਦਾਖਲ ਹੋਣ ਨੂੰ ਸਿਰੇ ਤੋਂ ਨਕਾਰ ਰਹੇ ਨੇ ਅਤੇ ਉਹ ਨਾਕਾਬੰਦੀ ਕਰਨ ਦੀ ਵੀ ਗੱਲ ਨੂੰ ਝੂਠਾ ਦੱਸ ਰਹੇ ਨੇ। ਇਹਨਾਂ ਵਿੱਚੋਂ ਇੱਕ ਤਾਂ ਝੂਠ ਬੋਲ ਰਿਹਾ ਹੈ। ਇੱਕ ਆਈਪੀਐਸ ਅਧਿਕਾਰੀ ਆਖਰ ਕਿਉਂ ਝੂਠ ਬੋਲੇਗਾ? ਜੇ ਉਹ ਝੂਠ ਨਹੀਂ ਬੋਲ ਰਹੇ ਤਾਂ ਫਿਰ ਸਰਕਾਰ ਨੂੰ ਕੀ ਲੋੜ ਪੈ ਗਈ? ਵੈਸੇ ਅੱਜ ਆਮ ਆਦਮੀ ਪਾਰਟੀ ਦਾ ਚੰਡੀਗੜ੍ਹ ਦੇ ਮੁੱਦੇ ਉੱਤੇ ਚਿਹਰਾ ਨੰਗਾ ਹੋ ਗਿਆ। ਪਹਿਲਾਂ ਵੀ ਮੁੱਖ ਮੰਤਰੀ bhagwant mann ਅਤੇ ਉਹਨਾਂ ਦੀ ਸਰਕਾਰ ਚੰਡੀਗੜ੍ਹ ਉੱਤੇ ਪੰਜਾਬ ਦਾ ਹੱਕ ਕਮਜ਼ੋਰ ਕਰ ਚੁੱਕੀ ਹੈ ਅਤੇ ਅੱਜ ਤਾਂ ਸਿਰਾ ਹੀ ਹੋ ਗਿਆ। ਝੂਠੇ ਸੱਚੇ ਹੋਣ ਲਈ ਫੇਰ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਹਮੇਸ਼ਾ ਵਾਂਗ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਸਾਹਮਣੇ ਆਏ। ਪਰ ਹੁਣ ਲੱਗਦਾ ਇਹਨਾਂ ਦੀ ਦਾਲ ਨਹੀਂ ਗਲਣੀ ਤੇ ਨਾ ਹੀ ਗੱਲ ਬਣਨੀ ਹੈ। ਜਿਵੇਂ ਕੇਂਦਰ ਸਰਕਾਰ ਚਲਾ ਰਹੀ bjp ਨੇ ਇੱਕ ਵਾਰ ਫੇਰ ਪੰਜਾਬ ਅਤੇ ਪੰਜਾਬੀਆਂ ਵਿੱਚ ਆਪਣੀ ਸਾਖ ਨੂੰ ਖੋਰਾ ਲਾਉਣ ਵਾਲਾ ਕੰਮ ਕਰ ਲਿਆ, ਉਸੇ ਰਾਹ ਤੁਰੀ ਆਮ ਆਦਮੀ ਪਾਰਟੀ ਦੀ ਸਾਖ ਵਿੱਚ ਵੀ ਡੈਂਟ ਪੈ ਗਿਆ। ਇਸ ਪਿੱਛੇ ਕਾਰਨ ਹੈ ਰਾਜਨੀਤਿਕ ਪਾਰਟੀਆਂ ਤੇ ਇਹਨਾਂ ਦੀਆਂ ਸਰਕਾਰਾਂ ਵੱਡੇ ਭੁਲੇਖੇ ਵਿੱਚ ਨੇ। ਇਹ ਲੋਕਾਂ ਨੂੰ ਬੇਵਕੂਫ ਸਮਝਣ ਦੀ ਗਲਤੀ ਕਰ ਰਹੀਆਂ ਨੇ। ਇਸ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਹੁਣ ਤੱਕ ਇਹ ਲੋਕਾਂ ਨੂੰ ਆਸਾਨੀ ਨਾਲ ਬੇਵਕੂਫ ਬਣਾਉਣ ਦਾ ਕੰਮ ਹੀ ਤਾਂ ਕਰਦੀਆਂ ਆਈਆਂ ਨੇ। ਹੁਣ ਜ਼ਮਾਨਾ ਬਦਲ ਗਿਆ ਅਤੇ ਲੋਕ ਪੜ੍ਹ ਲਿਖ ਕੇ ਜਾਗਰੂਕ ਹੋ ਗਏ ਨੇ। ਇੰਟਰਨੈਟ ਅਤੇ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਨਾ ਜਾਣਕਾਰੀ ਲੁਕੀ ਰਹਿੰਦੀ ਹੈ, ਨਾ ਹੀ ਚਿਹਰੇ। ਜ਼ਮਾਨਾ Generation Z ਦਾ ਏ। ਰਾਹੁਲ ਗਾਂਧੀ ਅਕਸਰ Generation Z ਦੀ ਗੱਲ ਕਰਦੇ ਨੇ, ਭਾਵੇਂ ਗੱਲ ਤਾਂ ਉਹ ਜਨਰੇਸ਼ਨ ਵਾਈ, ਜਨਰੇਸ਼ਨ ਐਕਸ ਅਤੇ ਹੋਰ ਦੀ ਵੀ ਕਰਦੇ ਆ, ਪਰ ਜ਼ਿਆਦਾ ਜ਼ੋਰ ਅਤੇ ਧਿਆਨ Generation Z ਉੱਤੇ ਹੀ ਦਿੰਦੇ ਨੇ। ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਬਾਰਾਂ ਵਿਚਕਾਰ ਪੈਦਾ ਹੋਏ ਤੇਰਾਂ ਤੋਂ ਅਠਾਈ ਸਾਲ ਦੇ ਯੂਥ ਨੂੰ ਜੈਨ ਜ਼ੀ ਦੇ ਨਾਮ ਨਾਲ ਬੁਲਾਇਆ ਜਾਂਦਾ ਹੈ। ਦੋ ਸਾਲਾਂ ਤੋਂ ਵਿਦੇਸ਼ਾਂ ਵਿੱਚ ਪੜ੍ਹਾਈ ਲਈ ਜਾਣ ਦਾ ਰੁਝਾਨ ਘੱਟ ਹੋਣ ਨਾਲ ਇੱਥੋਂ ਦੇ ਕਾਲਜ, ਯੂਨੀਵਰਸਿਟੀਆਂ ਫੁੱਲ ਨੇ। ਇਸ ਦਾ ਫਾਇਦਾ ਵੀ ਹੋਇਆ, ਪਰ ਇਸ ਦਾ ਸਰਕਾਰ ਅੱਗੇ ਇੱਕ ਸੰਕਟ ਵੀ ਖੜ੍ਹਾ ਹੋਇਆ। ਹੁਣ ਜਦੋਂ ਇਹ ਚੌਂ ਪੰਜਾਂ ਸਾਲਾਂ ਨੂੰ ਡਿਗਰੀਆਂ ਲੈ ਕੇ ਨਿਕਲਣਗੇ ਤਾਂ ਨੌਕਰੀਆਂ ਵੀ ਦੇਣੀਆਂ ਪੈਣਗੀਆਂ। ਇਸੇ ਲਈ ਇਹ Generation Z ਤੋਂ ਭੈ ਖਾਂਦੇ ਨੇ। ਸਾਡੇ ਹੀ ਕੁਝ ਗੁਆਂਢੀ ਮੁਲਕਾਂ ਵਿੱਚ ਜਿਵੇਂ ਤਖਤਾ ਪਲਟ ਹੋਇਆ ਅਤੇ ਸਰਕਾਰ ਵਿਰੋਧੀ ਵਿਦਰੋਹ ਉੱਠਿਆ, ਉਹ ਮਿਸਾਲ ਹੈ। ਨੇਪਾਲ ਵਿੱਚ ਤਾਂ ਹਾਲ ਹੀ ਵਿੱਚ ਅਜਿਹਾ ਹੋ ਕੇ ਹਟਿਆ। ਇੰਡੀਆ ਵਿੱਚ ਵੀ ਜੇਕਰ ਯੂਥ ਨੂੰ ਦਬਾਉਣ ਦੀ ਇਸੇ ਤਰ੍ਹਾਂ ਕੋਸ਼ਿਸ਼ ਹੋਏਗੀ ਤਾਂ ਲਾਵਾ ਤਾਂ ਫੁੱਟੇਗਾ ਹੀ। ਇਹ ਇੱਕ ਕੁਦਰਤੀ ਵਰਤਾਰਾ ਹੈ ਜਿਸ ਨੂੰ ਕੁਝ ਸਮੇਂ ਲਈ ਟਾਲਿਆ ਤਾਂ ਜਾ ਸਕਦਾ ਹੈ, ਰੋਕਿਆ ਨਹੀਂ ਜਾ ਸਕਦਾ। ਇਸ ਨੂੰ ਰੋਕਣ ਦਾ ਇੱਕੋ ਇੱਕ ਹੱਲ ਹੈ ਕਿ ਇਹਨਾਂ ਨੌਜਵਾਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਦੇ ਮਸਲੇ ਹੱਲ ਕੀਤੇ ਜਾਣ ਅਤੇ ਯੋਗਤਾ ਦੇ ਹਿਸਾਬ ਨਾਲ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇ। ਚੰਡੀਗੜ੍ਹ ਵਿੱਚ ਅੱਜ ਜੋ ਕੁਝ ਹੋਇਆ ਅਤੇ ਪੰਜਾਬ university ਵਿੱਚ ਜਿਵੇਂ ਲਹਿਰ ਉੱਠੀ, ਇਹ ਇੱਕ ਸਬਕ ਹੈ। ਅੱਜ ਦੀ video ਵਿੱਚ ਇਸੇ ਬਾਰੇ ਗੱਲ ਕਰਾਂਗੇ। ਪੰਜਾਬ university ਵਿੱਚ ਅੱਜ ਮਾਹੌਲ ਪੂਰੀ ਤਰ੍ਹਾਂ ਤਣਾਅਪੂਰਨ ਰਿਹਾ। senate ਚੋਣਾਂ ਲਈ ਨੋਟੀਫਿਕੇਸ਼ਨ ਜਾਰੀ ਕਰਨ ਦੀ ਮੰਗ ਨੂੰ ਲੈ ਕੇ ਦਿੱਤੇ ਗਏ ਬੰਦ ਦੇ ਸੱਦੇ ਦੌਰਾਨ ਕੈਂਪਸ ਨੂੰ police ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ। ਹਜੂਮ ਨੂੰ ਕਾਬੂ ਕਰਨ ਲਈ ਵਾਧੂ police ਬਲ ਸੱਦੇ ਗਏ ਸਨ। chandigarh police ਵੱਲੋਂ ਪੰਜਾਬ police ਦੀ ਵੀ ਮਦਦ ਲਈ ਗਈ। ਇਸ ਮੌਕੇ ਵੱਡੀ ਗਿਣਤੀ ਕਿਸਾਨ ਪੰਜਾਬ university ਵਿੱਚ ਦਾਖਲ ਹੋ ਗਏ। ਕਿਸਾਨ ਆਗੂਆਂ ਨੇ ਫੈਸਲਾ ਕੀਤਾ ਕਿ ਪੰਜਾਹ ਤੋਂ ਸੱਤਰ ਕਿਸਾਨਾਂ ਦਾ ਜੱਥਾ ਪੰਜਾਬ university ਵਿੱਚ ਧਰਨਾ ਦੇਵੇਗਾ ਅਤੇ ਇਹ ਧਰਨਾ ਪੰਜਾਬ university ਦੀਆਂ senate ਚੋਣਾਂ ਦੇ ਐਲਾਨ ਹੋਣ ਤੱਕ ਜਾਰੀ ਰਹੇਗਾ। ਬਹੁਤ ਸਾਰੇ ਵਿਦਿਆਰਥੀਆਂ ਨੂੰ university ਵਿੱਚ ਦਾਖਲ ਹੋਣ ਤੋਂ ਵੀ ਰੋਕਿਆ ਗਿਆ। ਵਿਦਿਆਰਥਣਾਂ ਕੋਲ I card ਹੋਣ ਦੇ ਬਾਵਜੂਦ ਉਹਨਾਂ ਨੂੰ university ਦੇ ਅੰਦਰ ਨਹੀਂ ਜਾਣ ਦਿੱਤਾ ਗਿਆ ਅਤੇ ਖਿੱਚ ਧੂਹ ਵੀ ਕੀਤੀ ਗਈ। university ਵਿੱਚ police ਨੇ ਵਿਦਿਆਰਥੀਆਂ ਉੱਤੇ ਲਾਠੀਚਾਰਜ ਵੀ ਕੀਤਾ ਅਤੇ ਇਸ ਨੂੰ ਕਵਰ ਕਰ ਰਹੇ ਪੱਤਰਕਾਰ ਵੀ ਨਹੀਂ ਬਖਸ਼ੇ ਗਏ। ਪੰਜਾਬ ਤੋਂ ਚੰਡੀਗੜ੍ਹ ਦੇ ਦਾਖਲੇ ਵਾਲੇ ਸਾਰੇ ਰਸਤਿਆਂ ਉੱਤੇ police ਨੇ ਬੈਰੀਕੇਡ ਕਰਕੇ, ਨਾਕੇਬੰਦੀ ਕਰਕੇ ਲੋਕਾਂ ਨੂੰ ਉੱਥੇ ਜਾਣ ਤੋਂ ਰੋਕੀ ਰੱਖਿਆ। ਪੰਜਾਬੀ ਆਪਣੀ ਰਾਜਧਾਨੀ ਵਿੱਚ ਵੀ ਦਾਖਲ ਹੋਣ ਤੋਂ ਰੋਕੇ ਗਏ, ਜਦਕਿ ਦੂਜੇ ਪਾਸੇ ਸਰਕਾਰ ਅਤੇ police ਇਸ ਬਾਰੇ ਝੂਠ ਬੋਲਦੀ ਰਹੀ ਕਿ ਕਿਸੇ ਨੂੰ ਵੀ ਰੋਕਿਆ ਨਹੀਂ ਗਿਆ। university ਵਿੱਚ ਵਾਈਸ ਚਾਂਸਲਰ ਦਫ਼ਤਰ ਨੇੜੇ ਲੱਗੀ ਸਟੇਜ ਉੱਤੇ ਸਿਆਸੀ ਆਗੂ ਵੀ ਵੱਡੀ ਗਿਣਤੀ ਵਿੱਚ ਪੁੱਜੇ ਹੋਏ ਸਨ। ਇਹਨਾਂ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi, ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ ਸਿੰਘ, ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ, ਕਾਂਗਰਸੀ ਆਗੂ ਦਲਵੀਰ ਸਿੰਘ ਗੋਲਡੀ ਅਤੇ ਹੋਰ ਵੀ ਕਈ ਆਗੂ ਸ਼ਾਮਲ ਸਨ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸਿੱਧਾ bhagwant mann ਉੱਤੇ ਫੇਰ ਪੰਜਾਬ ਨਾਲ ਗੱਦਾਰੀ ਕਰਨ ਦਾ ਦੋਸ਼ ਲਾਇਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਖਿਆ ਕਿ ਪੰਜਾਬੀਆਂ ਨੂੰ ਆਪਣੀ ਹੀ ਰਾਜਧਾਨੀ ਚੰਡੀਗੜ੍ਹ ਜਾਣ ਤੋਂ ਰੋਕਣ ਲਈ ਮੋਹਾਲੀ ਵਿੱਚ haryana police ਲਾਈ ਗਈ। ਇਹ ਸਿੱਧਾ ਪੰਜਾਬ ਦੇ ਸਾਰੇ ਹੱਕ ਦਿੱਲੀ ਨੂੰ ਵੇਚਣ ਵਾਲਾ ਕਦਮ ਹੈ। ਪੰਜਾਬੀ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਅਤੇ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕਰਦਾ ਹੈ। congress ਵੱਲੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸੂਬਾ ਪ੍ਰਧਾਨ amarinder ਸਿੰਘ raja warring ਦੇ ਬਿਆਨ ਵੀ ਸਾਹਮਣੇ ਆਏ। ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਕਿ ਉਹ ਪੰਜਾਬ university ਵਿੱਚ ਸ਼ਾਂਤਮਈ ਵਿਦਿਆਰਥੀਆਂ ਉੱਤੇ police ਦੇ ਭਿਆਨਕ ਲਾਠੀਚਾਰਜ ਤੋਂ ਬਹੁਤ ਦੁਖੀ ਨੇ। ਵਿਦਿਆਰਥੀਆਂ ਦਾ ਵਿਰੋਧ ਇੱਕ ਅਸਲੀ ਡਰ ਤੋਂ ਪੈਦਾ ਹੁੰਦਾ ਹੈ ਕਿ ਕੇਂਦਰ ਸਰਕਾਰ ਪੰਜਾਬ ਨੂੰ ਇਸ ਦੀ ਇਤਿਹਾਸਕ university ਤੋਂ ਵਾਂਝਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਨੌਜਵਾਨਾਂ ਦੀ ਆਵਾਜ਼ ਨੂੰ ਚੁੱਪ ਨਹੀਂ ਕਰਵਾਇਆ ਜਾ ਸਕਦਾ। ਨਿਆਂ ਅਤੇ ਸਨਮਾਨ ਦੀ ਇਸ ਲੜਾਈ ਵਿੱਚ congress ਇਹਨਾਂ ਵਿਦਿਆਰਥੀਆਂ ਦੇ ਨਾਲ ਮਜ਼ਬੂਤੀ ਨਾਲ ਖੜ੍ਹੀ ਹੈ। raja warring ਨੇ ਕਿਹਾ, ਮੈਂ ਪੰਜਾਬ university ਵਿਖੇ ਵਿਦਿਆਰਥੀਆਂ ਦੇ ਵਿਰੋਧ ਪ੍ਰਦਰਸ਼ਨ ਨੂੰ ਕਵਰ ਕਰਨ ਵਾਲੇ ਪੱਤਰਕਾਰਾਂ ਉੱਤੇ chandigarh police ਵੱਲੋਂ ਕੀਤੀ ਗਈ ਧੱਕੇਸ਼ਾਹੀ ਦੀ ਸਖਤ ਨਿੰਦਾ ਕਰਦਾ ਹਾਂ।
ਰਿਪੋਰਟਰ ਸੰਦੀਪ, ਲਲਿਤ ਸ਼ਰਮਾ, ਨਵੀਨ ਸ਼ਰਮਾ, ਅਮਿਤ ਪਾਂਡੇ ਅਤੇ ਹੋਰ ਆਪਣੀ ਡਿਊਟੀ ਨਿਭਾਉਂਦੇ ਹੋਏ ਜ਼ਖਮੀ ਹੋਏ ਜਦੋਂ ਉਹਨਾਂ ਨਾਲ ਹੱਥੋਂ-ਪਾਈ ਕੀਤੀ ਗਈ। ਪ੍ਰੈਸ ਦੀ ਆਜ਼ਾਦੀ ਪਵਿੱਤਰ ਹੈ ਅਤੇ ਇਸ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਪਹਿਲਾਂ ਦੇਖੋ ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਕਿਵੇਂ ਲੀਪਾ ਪੋਚੀ ਨਾਲ ਸਾਰ ਰਹੇ ਨੇ। ਕੋਈ ਠੋਸ ਗੱਲ ਕਰਨ ਜਾਂ ਵੱਡਾ ਕਦਮ ਚੁੱਕਣ ਵੱਲ ਪਹਿਲਕਦਮੀ ਕਰਨ ਦੀ ਥਾਂ ਬਸ ਫੋਕੀ ਬਿਆਨਬਾਜ਼ੀ ਤੱਕ ਸੀਮਤ ਨੇ।
आज पंजाब university ਚੰਡੀਗੜ੍ਹ में बहुत भयंकर जो है लाठीचार्ज भारतीय जनता पार्टी की केंद्र सरकार ने किया है। हमारे छोटे छोटे बच्चे बच्चियों को नहीं बख्शा गया, उनके ऊपर बहुत गंदे तरीके से वार किया गया, उनको बेइज्जत किया गया, उनके कपड़े तक पाड़ दिए गए, उनको ला, उनको लाठीचार्ज किया गया। क्या कर रहे थे बच्चे? एक शांतिपूर्वक एक पीसफुल डिमांड कर रहे थे कि हमारी senate की election की डेट डिक्लेयर कर दीजिए। इनडायरेक्टली भारतीय जनता पार्टी जो है वो चंडीगढ़ university के ऊपर कब्जा करना चाहती है, पंजाब के ऊपर कब्जा करना चाहती है, चंडीगढ़ पंजाब से खोना चाहती है। ऐसा कभी पंजाब और पंजाबी तो बर्दाश्त नहीं करेंगे। भारतीय जनता पार्टी को मुंह तोड़ जवाब देंगे। हमने बहुत सारी लड़ाइयां देश के लड़ी है, देश के लिए लड़ी है, पर लेकिन आज बहुत अफसोस है कि भारतीय जनता पार्टी पंजाब की शांति को तोड़ना चाहती है।
ਅੱਜ ਇੱਕ ਬਹੁਤ ਹੀ ਅਣਮਨੁੱਖੀ ਔਰ ਸ਼ਰਮਸਾਰ ਕਰਨ ਵਾਲਾ ਕਾਰਾ ਔਰ ਵਰਤਾਰਾ ਜੋ chandigarh police ਨੇ ਕੇਂਦਰ ਸਰਕਾਰ ਦੀਆਂ, ਭਾਜਪਾ ਦੀ ਸਰਕਾਰ ਦੀਆਂ ਹਦਾਇਤਾਂ ਦੇ ਉੱਪਰ ਪੰਜਾਬ university, ਜੋ ਕਿ ਆਣ ਬਾਣ ਸ਼ਾਨ ਹੈ ਪੰਜਾਬ ਦੀ ਔਰ ਪੂਰੇ ਮੁਲਕ ਦੀ, ਔਰ ਉਸ university ਦੇ ਹੱਕਾਂ ਦੇ ਲਈ ਜੋ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਸੀ, ਜੋ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਸੀ, ਕਿਸਾਨ ਵੀਰ ਵੀ ਪਹੁੰਚੇ ਹੋਏ ਸੀਗੇ ਤੇ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਨੂੰ ਪਹੁੰਚਾਉਣ ਲਈ ਪੱਤਰਕਾਰ ਵੀਰ ਉੱਥੇ ਪਹੁੰਚੇ ਹੋਏ ਸੀਗੇ, ਜਿਸ ਤਰੀਕੇ ਦੇ ਨਾਲ chandigarh police ਨੇ ਭਾਜਪਾ ਦੇ ਔਰ ਕੇਂਦਰ ਸਰਕਾਰ ਦੇ ਹੁਕਮਾਂ ਉੱਪਰ ਉਹਨਾਂ ਉੱਪਰ ਤਸ਼ੱਦਦ ਕੀਤਾ, ਲਾਠੀਚਾਰਜ ਕੀਤਾ, ਉਹ ਬੇਹੱਦ ਨਿੰਦਣਯੋਗ ਹੈ, ਉਹ ਸ਼ਰਮਨਾਕ ਕਾਰਾ ਹੈ ਕੇਂਦਰ ਸਰਕਾਰ ਦਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਨੇ ਜਿੱਥੇ ਇਹ ਮੁੱਦਾ ਧਰਨੇ ਵਿੱਚ ਸ਼ਾਮਲ ਹੋ ਕੇ ਚੁੱਕਿਆ, ਉੱਥੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਵੀ ਠੋਕਤੀ।
केंद्र सरकार एक एक करके हमारे इंस्टीट्यूशंस पे कब्जा करती जा रही है। जम्मू कश्मीर पे इन्होंने ut बना दिया, उसको राज्य का अधिकार खो लिया है। पंजाब में सरहद से पचास किलोमीटर तक बीएसएफ लगा दी गई है। पंजाब का अदारा भाखड़ा ब्यास मैनेजमेंट बोर्ड, उस पर इन्होंने कब्जा कर लिया है। अब पंजाब की university, पंजाब university पे ये कब्जा करना चाहते हैं और यहाँ की जो senate है, पहले उसको हटा दिया, फिर बदल दिया, फिर बदल दिया, अब उसके election डिक्लेयर नहीं कर रहे। हमारी डिमांड है कि तुरंत इसके election डिक्लेयर किए जाएं और किसी तरह भी पंजाब की university में हस्तक्षेप उनका बर्दाश्त नहीं करेंगे।
पंजाब सरकार को मैं बेनती करना चाहता हूं कि सोए क्यों पड़े हो भैया? पंजाब की विधानसभा का सेशन बुलाओ। पंजाब university हमारी मां है, हमारी मां को लूटा जा रहा है और आप चुप बैठे हो।
ਵੈਸੇ ਮੁੱਖ ਮੰਤਰੀ bhagwant mann ਨੇ ਵੀ ਇਸ ਮੁੱਦੇ ਉੱਤੇ ਪੱਤਰਕਾਰਾਂ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਆਹ ਚੱਲਵੀਂ ਜਿਹੀ ਗੱਲ ਆਖੀ।
ਪੰਜਾਬ university ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਵਿਰਸਾ ਹੈ। ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ ਪੰਜਾਬ university ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ। ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ university ਸਾਡੀ ਲੈਗੇਸੀ ਹੈ, ਵਿਰਸਾ ਹੈ। ਇਹ ਪੰਜਾਬ university ਲਾਹੌਰ ਤੋਂ ਚੱਲੀ ਸੀ, ਥੋੜਾ ਚਿਰ ਹੁਸ਼ਿਆਰਪੁਰ ਚ ਰਹੀ, ਫਿਰ ਉਹ ਚੰਡੀਗੜ੍ਹ ਆ ਗਈ। ਤੇ ਉਹ ਸਾਡੇ ਕਾਲਜ ਜਿਹੜੇ ਨੇ, ਉਹਦੇ ਨਾਲ ਇੱਕ ਸੌ ਸੱਤਰ ਤੋਂ ਵੱਧ ਕਾਲਜ ਐਫੀਲੀਏਟਡ ਨੇ ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ। ਕਿਉਂ ਇਹ ਇੱਕ university ਦੀ senate ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ?
ਬਾਕੀ ਜਿਵੇਂ ਸ਼ੁਰੂ ਵਿੱਚ ਬਲਤੇਜ ਪੰਨੂ ਅਤੇ ਡੀਆਈਜੀ ਨਾਨਕ ਸਿੰਘ ਦੇ ਆਪਾ ਵਿਰੋਧੀ ਬਿਆਨ ਦੀ ਸੰਖੇਪ ਜਿਹੀ ਝਲਕ ਤੁਸੀਂ ਦੇਖੀ ਹੈ, ਆਓ ਉਸ ਨੂੰ ਪੂਰਾ ਦੇਖੋ ਅਤੇ ਆਪੇ ਅੰਦਾਜ਼ਾ ਲਾਓ ਕਿ ਕੀ ਚੱਲ ਰਿਹਾ ਹੈ।
ਦੋ ਜਗ੍ਹਾ ਦੇ ਉੱਤੇ ਚੰਡੀਗੜ੍ਹ ਦੀ ਭਾਜਪਾ ਦੀ police ਤੇ ਹਰਿਆਣੇ ਦੀ police ਨੇ ਨਾਲ ਰਲ ਕੇ ਕੁਝ ਥਾਵਾਂ ਦੇ ਉੱਤੇ ਲਾਠੀ ਚਾਰਜ ਕੀਤਾ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਹੁਰੀ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਜਬਰੀ ਕਬਜ਼ਾ ਕਰਨਾ ਚਾਹੁੰਦੀ ਪੰਜਾਬ ਦੀ ਸਿਆਸਤ ਤੇ, ਜਿਹੜੇ ਕਿ ਪੰਜਾਬ ਤੇ ਪੰਜਾਬੀ ਕਦੀ ਵੀ ਕਰਨ ਨਹੀਂ ਦੇਣਗੇ। ਹਰ ਵੇਲੇ ਕੋਈ ਨਾ ਕੋਈ ਨਵੀਂ ਹੁੱਜਤ ਜਿਹੜੀ ਉਹ ਕੀਤੀ ਜਾਂਦੀ ਹੈ।
ਇਹ ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪੁਆਇੰਟ ਤੇ ਮੈਂ ਖੜਾ, ਇਸੇ ਪੁਆਇੰਟ ਦੀ ਉਹ video ਹੈ ਜਿਸ ਬੇਸਿਸ ਤੇ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਜਾ ਰਹੀ ਹੈ ਕਿ haryana police ਨੇ ਕੋਈ ਨਾਕਾਬੰਦੀ ਕੀਤੀ ਸੀ ਮੋਹਾਲੀ ਜਾਂ ਪੰਜਾਬ ਦੇ ਏਰੀਏ 'ਚ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਮੈਂ ਬੜੀਆਂ ਕੈਟੇਗੋਰੀਕਲੀ ਤੁਹਾਨੂੰ ਦੱਸਣੀਆਂ ਚਾਹੁੰਦਾ। ਪਹਿਲੀ ਚੀਜ਼ ਕਿ ਕਿਸੇ ਵੀ ਆਊਟਸਾਈਡ ਫੋਰਸ, ਪੰਜਾਬ police ਤੋਂ ਇਲਾਵਾ ਕੋਈ ਵੀ ਬਾਹਰਲੀ ਫੋਰਸ ਨੂੰ ਅਸੀਂ ਬਿਲਕੁਲ ਅਲਾਉ ਨਹੀਂ ਕਰਾਂਗੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਲਾਅ ਐਂਡ ਆਰਡਰ ਡਿਊਟੀ ਵਾਸਤੇ ਆਵੇ ਕੋਈ। ਦੂਜਾ ਕਿ ਜੇ ਕੋਈ ਇਹੋ ਜਿਹੀ ਫੋਰਸ, ਪੰਜਾਬ police ਤੋਂ ਇਲਾਵਾ ਕੋਈ ਵੀ ਫੋਰਸ ਬਾਹਰਲੀ ਸਾਡੇ ਏਰੀਏ 'ਚ ਆ ਕੇ ਲਾਅ ਐਂਡ ਆਰਡਰ ਡਿਊਟੀ ਵਾਸਤੇ ਕੋਈ ਬੈਰੀਕੇਡਿੰਗ ਕਰਦੀ ਹੈ, ਕੋਈ ਹੋਰ ਕਾਰਵਾਈ ਕਰਦੀ ਹੈ, ਉਹਦੇ ਖਿਲਾਫ ਸਟ੍ਰਿਕਟ ਤੋਂ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਏਗਾ। ਤੀਜਾ, ਪੰਜਾਬ police ਨੇ ਅੱਜ ਜਿਹੜਾ ਵੀ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਸੀ, ਉਹਨੂੰ ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਨਹੀਂ ਸੀ। ਪੰਜਾਬ police ਵੱਲੋਂ ਕੋਈ ਬੈਰੀਕੇਡਿੰਗ ਨਹੀਂ ਕੀਤੀ ਗਈ, ਕੋਈ ਨਾਕਾਬੰਦੀ ਨਹੀਂ ਕੀਤੀ ਗਈ। ਜਿਹੜਾ ਬੰਦਾ ਚੰਡੀਗੜ੍ਹ ਜਾਣਾ ਚਾਹੁੰਦਾ, ਬਿਲਕੁਲ ਫ੍ਰੀ ਮੂਵਮੈਂਟ ਪੰਜਾਬ police ਵੱਲੋਂ ਰੱਖੀ ਗਈ ਹੈ।
ਇਸੇ university ਤੋਂ ਪੜ੍ਹੇ ਅਤੇ ਹੁਣ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਵੀ ਆਪਣੀ ਪਾਰਟੀ ਵਾਲੀ ਲਾਈਨ ਉੱਤੇ ਹੀ ਬਿਆਨ ਦਾਗਿਆ ਅਤੇ ਸਾਰਾ ਦੋਸ਼ ਭਾਜਪਾ ਉੱਤੇ ਲਾ ਕੇ ਆਪ ਅਤੇ ਆਪਣੀ ਪਾਰਟੀ ਨੂੰ ਸੁਰਖਰੂ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਸਾਰੇ ਆਮ ਆਦਮੀ ਪਾਰਟੀ ਆਗੂਆਂ ਨੇ ਚੰਡੀਗੜ੍ਹ ਲੈਣ ਲਈ ਅਤੇ ਆਹ ਕਰੰਟ ਮੁੱਦੇ ਉੱਤੇ ਕੁਝ ਠੋਸ ਕਰਨ ਲਈ ਕੁਝ ਨਹੀਂ ਕੀਤਾ ਅਤੇ ਨਾ ਹੀ ਇਸ ਮੁੱਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਸੱਦਣ ਲਈ ਐਲਾਨ ਕੀਤਾ, ਜਦਕਿ ਮੁੱਖ ਮੰਤਰੀ bhagwant mann ਹਰ ਛੋਟੇ ਜਿਹੇ ਮੁੱਦੇ ਉੱਤੇ ਸੈਸ਼ਨ ਸੱਦ ਲੈਂਦੇ ਨੇ।
ਦੇਖੋ, police ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ। police ਨੂੰ ਜੋ ਹੁਕਮ ਕੇਂਦਰ ਸਰਕਾਰ ਦਾ, ਭਾਜਪਾ ਦਾ ਹੋਣਾ, ਔਰ ਆਪਾਂ ਨੂੰ ਪਤਾ ਹੈ ਕਿ ut 'ਚ ਜਿਹੜਾ ਆ ਉਹਨਾਂ ਦਾ ਬੋਲਬਾਲਾ, ਉਹਨਾਂ ਨੇ ਚੀਫ ਸੈਕਟਰੀ ਲਗਾਇਆ, ਉਹਨਾਂ ਨੇ ਹੋਮ ਸੈਕਟਰੀ ਲਗਾਇਆ। ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ, ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ, ਉਸ ਰਾਜਧਾਨੀ 'ਚ ਆਉਣ ਤੋਂ ਜਿਹੜਾ ਆ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹੀ। ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ?
ਅਖੀਰ ਵਿੱਚ ਜਾਂਦੇ ਜਾਂਦੇ ਇਸੇ university ਵਿੱਚੋਂ ਪੜ੍ਹ ਕੇ ਅਤੇ ਇੱਥੇ ਹੀ ਪੜ੍ਹਾਉਂਦੇ ਰਹੇ ਉੱਘੇ ਗਾਇਕ ਡਾਕਟਰ ਸਤਿੰਦਰ ਸਰਤਾਜ ਨੂੰ ਵੀ ਦੇਖੋ, ਜਿਹੜੇ ਇਸ ਵੱਡੇ ਰੋਸ ਪ੍ਰਦਰਸ਼ਨ ਤੋਂ ਪਹਿਲਾਂ ਹਮਾਇਤ ਵਜੋਂ ਪਹੁੰਚੇ ਹੋਏ ਸਨ।
ਕਿਉਂਕਿ ਇਹ ਬਹੁਤ ਘੱਟ ਹੁੰਦਾ। ਤੁਸੀਂ ਦੇਖੋ ਕਿੱਡੇ ਕਿੱਡੇ ਲੰਬੇ ਸੰਘਰਸ਼ ਚੱਲਦੇ ਆ, ਕਿੰਨੇ ਜ਼ਿਆਦਾ ਨੁਕਸਾਨ ਹੁੰਦੇ ਆ, उसके बाद जाके ये चीज़ें रिवॉल्व रिजॉल्व होती हैं। और मैं इस बात से बहुत खुश हूँ कि स्टूडेंट की सॉलिडारिटी की आवाज़ को उन्होंने सुना, चाहे वाइस चांसलर साहब ने सुना, चाहे रजिस्ट्रार साहब ने सुना, चाहे higher ministry ministry of the higher education ने सुना। ये बहुत खुशी की बात है और मुझे ये बहुत उम्मीद है कि जिस चीज़ के लिए अभी ये मोर्चा अभी जारी रह चुका है, वो जल्दी ही senate की election की डेट की अनाउंसमेंट करनी है। They can announce any time. So but मेरी ये दरख्वास्त है आप सबसे भी और स्टूडेंट से भी कि इसको बहुत ही peacefully, being the mannered student, being the representative of the institution, that glorious one, we have to be very calm also.